ਪ੍ਰਭੂ ਯੀਸ਼ੂ ਮਸੀਹ ਦੇ ਕੋਲ ਜਾਂਦਾ ਹੋਇਆ ਵਿਅਕਤੀ ਪਾਣੀ ਵਿੱਚ ਡੁੱਬਣ ਲੱਗਾ। ਉਹ ਵਿਅਕਤੀ ਜਿਹੜਾ ਇੱਕ ਟਾਈਮ ਤੇ ਪਾਣੀ ਦੇ ਉੱਤੇ ਚੱਲ ਰਿਹਾ ਸੀ, ਉਹ ਡੁੱਬਣ ਲੱਗਾ। ਕਦੋਂ ਡੁੱਬਣ ਲੱਗਾ? ਜਦੋਂ ਉਹਨੇ ਹਾਲਾਤਾਂ ਨੂੰ ਵੇਖ ਕੇ ਡਰਿਆ, ਜਦੋਂ ਉਹਨੇ ਹਾਲਾਤ ਵੇਖੇ। ਹਾਲੇਲੂਇਆ। ਭਾਵੇਂ ਅੱਜ ਤੁਸੀਂ ਚਰਚ ਵਿੱਚ ਬੈਠੇ ਹੋ, ਭਾਵੇਂ ਤੁਸੀਂ ਅੱਜ ਯਿਸੂ ਮਸੀਹ ਦੀ ਗੋਦ ਵਿੱਚ ਬੈਠੇ ਹੋ, ਪਰ ਜੇਕਰ ਫਿਰ ਵੀ ਤੁਸੀਂ ਡਰੋ ਤਾਂ ਤੁਸੀਂ ਡੁੱਬੋਗੇ। ਹਾਲੇਲੂਇਆ। ਤੁਸੀਂ ਡੁੱਬੋਗੇ, ਕਿਉਂਕਿ ਪਤਰਸ ਪ੍ਰਭੂ ਦੀ ਹਜ਼ੂਰੀ ਵਿੱਚ ਵੀ ਡੁੱਬਣ ਲੱਗਾ। ਪ੍ਰਭੂ ਉਹਦੇ ਲਾਗੇ ਸੀ, ਪਰ ਫਿਰ ਵੀ ਪਤਰਸ ਡੁੱਬਿਆ। ਕਿਉਂ? ਆਪਣੇ ਘੱਟ ਵਿਸ਼ਵਾਸ ਦੇ ਕਰਕੇ। ਹਾਲੇਲੂਇਆ। ਹਾਲਾਤਾਂ ਨੂੰ ਵੇਖ ਕੇ ਜਦੋਂ ਡਰ ਗਿਆ, ਜਦੋਂ ਉਹਨੇ ਹਾਲਾਤ ਵੇਖੇ ਕਿ ਹਨੇਰ ਚੱਲ ਰਿਹਾ ਔਰ ਮੇਰੇ ਪੈਰਾਂ ਦੇ ਥੱਲੇ ਪਾਣੀ ਆ ਔਰ ਮੈਂ ਇੱਕ ਮਨੁੱਖ ਹੋ ਕੇ ਪਾਣੀ ਦੇ ਉੱਤੇ ਚੱਲ ਰਿਹਾ, ਪਰ ਬਾਈਬਲ ਵਿੱਚ ਲਿਖਿਆ, ਜਿੰਨਾ ਚਿਰ ਉਹਦਾ ਧਿਆਨ ਪ੍ਰਭੂ ਵੱਲ ਰਿਹਾ, ਉਹ ਪਾਣੀ ਉੱਤੇ ਚੱਲਦਾ ਗਿਆ ਯਿਸੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ। ਔਰ ਜਿੰਨਾ ਤੱਕ ਤੁਹਾਡਾ ਧਿਆਨ ਪ੍ਰਭੂ ਯੀਸ਼ੂ ਮਸੀਹ ਦੇ ਵੱਲ ਹੋਵੇਗਾ, ਤੁਹਾਡਾ ਤੱਕਣਾ ਸਿਰਫ ਯੀਸ਼ੂ ਨੂੰ ਹੋਵੇਗਾ, ਤੇ ਤੁਸੀਂ ਆਪਣੇ ਹਰ ਇੱਕ ਕੰਮ ਦੇ ਵਿੱਚ ਸਫਲ ਹੋਵੋਗੇ ਯੀਸ਼ੂ ਮਸੀਹ ਦੇ ਸਾਮਰਥੀ ਔਰ ਜੀਵਤ ਨਾਂ ਦੇ ਵਿੱਚ। ਤਾਰੀਫ ਕਰੋ ਜ਼ੋਰ ਸੇ ਜਿਨ੍ਹਾਂ ਨੂੰ ਸਮਝ ਆ ਰਹੀ ਆ। ਜਦ ਤੱਕ ਤੁਸੀਂ ਯੀਸ਼ੂ ਨੂੰ ਤੱਕੋਗੇ, ਜਦ ਤੱਕ ਤੁਸੀਂ ਮਸੀਹ ਨੂੰ ਤੱਕੋਗੇ, ਜਦ ਤੱਕ ਤੁਹਾਡਾ ਗੋਲ, ਤੁਹਾਡਾ ਨਿਸ਼ਾਨਾ ਪ੍ਰਭੂ ਯੀਸ਼ੂ ਮਸੀਹ ਆ, ਉਹ ਜੀਵਤ ਖੁਦਾ ਆ, ਤੁਹਾਨੂੰ ਦੁਨੀਆ ਦੀ ਕੋਈ ਵੀ ਤਾਕਤ ਡੁਬੋ ਨਹੀਂ ਸਕਦੀ ਯੀਸ਼ੂ ਮਸੀਹ ਦੇ ਸਾਮਰਥੀ ਔਰ ਜੀਵਤ ਨਾਂ ਦੇ ਵਿੱਚ। ਆਪਣਾ ਨਿਸ਼ਾਨਾ ਮਸੀਹ ਨੂੰ ਰੱਖੋ, ਤੁਹਾਡਾ ਗੋਲ ਆ ਪ੍ਰਭੂ ਯੀਸ਼ੂ ਮਸੀਹ। ਹਾਲੇਲੂਇਆ। ਤੁਹਾਡਾ ਕੰਮ ਨਹੀਂ ਹਾਲਾਤ ਵੇਖਣੇ, ਚਾਹੇ ਚੰਗੇ ਆ ਚਾਹੇ ਮਾੜੇ ਆ। ਇਹ ਤੁਹਾਡਾ ਕੰਮ ਨਹੀਂ ਕਿ ਤੁਸੀਂ ਬੁਰੇ ਹਾਲਾਤ ਦੇਖੋ ਕਿ ਇਹ ਸੰਸਾਰ ਕੀ ਆ, ਪਰ ਤੁਹਾਡਾ ਕੰਮ ਕੀ ਆ? ਸਿਰਫ ਔਰ ਸਿਰਫ ਪ੍ਰਭੂ ਯੀਸ਼ੂ ਮਸੀਹ ਨੂੰ ਤੱਕਣਾ। ਹਾਲੇਲੂਇਆ। ਅੱਜ ਤੁਹਾਡਾ ਗੋਲ ਕੀ ਆ? ਡਰ, ਖੌਫ, ਕੰਮ 'ਚ ਬਰਕਤ ਹੈ ਨਹੀਂ। ਹਾਲੇਲੂਇਆ। ਵੱਖ-ਵੱਖ ਤਰੀਕੇ ਨਾਲ ਤੁਹਾਡੇ ਮਨ ਵਿੱਚ ਡਰ ਭਰਿਆ ਹੋਇਆ ਆ, ਖੌਫ ਆ। ਤੁਸੀਂ ਹਾਲਾਤਾਂ ਨੂੰ ਵੇਖ ਕੇ ਡਰ ਜਾਂਦੇ ਜੇ, ਪਰ ਤੁਸੀਂ ਇੱਕ ਗੱਲ ਭੁੱਲ ਜਾਂਦੇ ਜੇ ਕਿ ਜਿਸ ਮੈਂ ਮਸੀਹ ਨੂੰ ਮੰਨਦਾ ਹਾਂ, ਉਹ ਇਸ ਧਰਤੀ ਆਕਾਸ਼ ਦਾ ਮਾਲਕ ਆ। ਹਾਲੇਲੂਇਆ। ਤੁਸੀਂ ਕਿਸ ਮਸੀਹ ਨੂੰ ਮੰਨਦੇ ਜੇ?
ਜੋ ਇਸ ਧਰਤੀ ਆਕਾਸ਼ ਦਾ ਕੀ ਆ? ਮਾਲਕ ਆ, ਜੋ ਸਰਵ ਸ੍ਰੇਸ਼ਟ ਹੈ, ਜੋ ਸਰਵ ਸ਼ਕਤੀਮਾਨ ਖੁਦਾ ਆ, ਉਸ ਪਰਮੇਸ਼ਵਰ ਦੇ ਤੁਸੀਂ ਕੋਲ ਜੇ, ਉਸ ਪਰਮੇਸ਼ਵਰ ਦੀ ਤੁਸੀਂ ਬੰਦਗੀ ਕਰਨ ਵਾਲੇ ਜੇ। ਪਰ ਜੇਕਰ ਫਿਰ ਵੀ ਤੁਸੀਂ ਡਰਦੇ ਜੇ, ਕੰਬਦੇ ਜੇ, ਹਾਲਾਤਾਂ ਵੱਲ ਦੇਖ ਕੇ ਪ੍ਰਭੂ ਤੋਂ ਭੱਜਦੇ ਜੇ ਅਤੇ ਸ਼ੱਕ ਕਰਦੇ ਜੇ, ਤਾਂ ਤੁਹਾਡਾ ਨਿਬੇੜਾ ਕਦੇ ਵੀ ਨਹੀਂ ਹੋ ਸਕਦਾ। ਹਾਲੇਲੂਇਆ। ਤੁਹਾਡਾ ਨਿਬੇੜਾ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਮਸੀਹ ਨੂੰ ਤਾਂ ਤੱਕਿਆ ਨਹੀਂ। ਤੁਸੀਂ ਤੱਕਿਆ ਕਿਹਨੂੰ? ਪਤਰਸ ਨੇ ਕਿਹਨੂੰ ਤੱਕਿਆ? ਜਦ ਤੱਕ ਉਹਦਾ ਨਿਸ਼ਾਨਾ ਮਸੀਹ ਵੱਲ ਸੀ, ਉਹ ਚੱਲਦਾ ਗਿਆ। ਜਦੋਂ ਉਹਦਾ ਨਿਸ਼ਾਨਾ ਹਵਾ ਦੇ ਵੱਲ ਹੋ ਗਿਆ, ਪੌਣ ਵੱਲ ਹੋ ਗਿਆ, ਉਹ ਡੁੱਬਣ ਲੱਗਾ।